ਨਹੀਂ, ਕੋਈ ਨਹੀਂ।
ਬੋਲੇ
ਨਹੀਂ ਰਹਿਣ ਦੇ, ਆ ਜਾ ਇੱਥੇ।
ਅੱਜ ਅਸੀਂ ਵੇਰਕੇ ਦੇ ਵਿੱਚ ਅਠਾਰਾਂ ਨੰਬਰ ਤੇ ਉੱਨੀ ਨੰਬਰ ਵਾਰਡ ਦੇ ਵਿੱਚ ਪ੍ਰਚਾਰ ਕੀਤਾ ਆ। ਸਾਡੇ ਜੋ ਕੈਂਡੀਡੇਟ ਬੀਬੀ ਸੁਖਵਿੰਦਰ ਜੀ, ਸੁਖਵਿੰਦਰ ਕੌਰ ਜੀ, ਤੇ ਦੋਵਾਂ ਵਾਰਡਾਂ ਚੋਂ ਹੀ ਸੇਮ ਨਾਂ ਤੋਂ ਹੀ ਸਾਡੇ ਕੈਂਡੀਡੇਟ ਨੇ। ਔਰ ਜੋ ਲੋਕਾਂ ਦੇ ਵਿੱਚ ਉਤਸ਼ਾਹ ਵੇਖਿਆ ਕਿ ਲੋਕ ਇਸ ਜੋ ਝਾੜੂ ਦੀ ਸਰਕਾਰ ਹੈ ਆਮ ਪਾਰਟੀ ਦੀ, ਇਸ ਤੋਂ ਬਹੁਤ ਜ਼ਿਆਦਾ ਦੁਖੀ ਨੇ। ਔਰ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਫ੍ਰੀ ਆਟਾ ਦਾਲ ਸਕੀਮ ਦੀਆਂ ਔਰ ਜਿੰਨੀਆਂ ਵੀ ਸਹੂਲਤਾਂ ਸੀ, ਉਹਦੇ ਵਿੱਚੋਂ ਇਹਨਾਂ ਨੇ ਇੱਕ ਵੀ ਜਿਹੜੀ ਆ ਉਹ ਪਬਲਿਕ ਦੀ ਪੂਰੀ ਨਹੀਂ ਕੀਤੀ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਵੋਟਾਂ ਪਾਉਣ ਨੂੰ। ਦੂਜੀਆਂ ਪਾਰਟੀਆਂ ਦੇ ਜਿਸ ਤਰ੍ਹਾਂ ਕੈਂਡੀਡੇਟ ਨੇ, ਉਹ ਵੀ ਇੱਕ ਦੂਜੇ ਦੇ ਉੱਤੇ ਵੱਧ ਤੋਂ ਵੱਧ ਜ਼ੋਰ ਲਾ ਰਹੇ ਨੇ। ਸਾਡੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਜੀ, ਪਹਿਲੋਂ ਸਾਡੇ ਐਕਸ ਕੌਂਸਲਰ ਰਹੇ ਨੇ, ਇਹਨਾਂ ਦੇ ਧਰਮ ਪਤਨੀ ਨੇ। ਸਾਡਾ ਨੌਜਵਾਨ ਵੀਰ ਸੰਦੀਪ ਸਨੀ ਜੀ, ਇਹਨਾਂ ਦੇ ਧਰਮ ਪਤਨੀ ਨੇ। ਔਰ ਲੋਕਾਂ ਨੇ ਭਾਰੀ ਉਤਸ਼ਾਹ ਦਿੱਤਾ ਨੌਜਵਾਨਾਂ ਨੂੰ ਜਿਤਾਉਣ ਦਾ। ਔਰ ਸਰਦਾਰ ਮਹਿੰਦਰ ਸਿੰਘ ਨੇ ਜੋ ਪਿਛਲੇ ਸਮੇਂ ਦੇ ਆਪਣੀ ਟਰਮ ਦੇ ਵਿੱਚ ਕੰਮ ਕੀਤੇ ਸੀ, ਉਹਨਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਆ। ਸਾਨੂੰ ਆਸ ਆ ਵੀ ਲੋਕ ਭਾਰੀ ਬਹੁਮਤ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਗੇ। ਵਿੱਚ ਸਰਕਾਰ ਦੀ ਬੜੀ ਵੱਡੀ ਨਾਕਾਮੀ ਆ। ਅੱਗੇ ਪੰਜਾਬ ਨੇ ਬਹੁਤ ਵੱਡਾ ਸੰਤਾਪ ਝੱਲਿਆ ਅੱਤਵਾਦ ਦਾ, ਤੇ ਉਹੋ ਹੀ ਦੌਰ ਜਿਹੜਾ ਆ ਫਿਰ ਇਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਨੇ ਉਤਸ਼ਾਹ ਕੀਤਾ ਆ। ਬਹੁਤ ਫੇਲੀਅਰ ਸਰਕਾਰ ਆ, ਇੰਟੈਲੀਜੈਂਸ ਇਹਨਾਂ ਦੀ ਫੇਲੀਅਰ ਆ ਔਰ ਲੋਕਾਂ ਨੂੰ ਅੱਜ ਤੱਕ ਸਹਿਮ ਦਾ ਮਾਹੌਲ ਆ। ਪਹਿਲੋਂ ਮਜੀਠੇ ਹੋਇਆ ਇੱਕ, ਪਹਿਲੋਂ ਤੁਹਾਨੂੰ ਯਾਦ ਹੋਊਗਾ ਸਰਹਾਲੀ ਵੀ ਹੋਇਆ ਸੀ, ਔਰ ਇਸੇ ਤਰ੍ਹਾਂ ਜਿਹੜਾ ਪਰਸੋਂ ਕੱਲ ਇਸਲਾਮਾਬਾਦ ਦੇ ਥਾਣੇ ਦੇ ਵਿੱਚ ਹੋਇਆ। ਕਿੱਡੀ ਪੁਲਿਸ ਦੀ ਫੇਲੀਅਰ ਆ ਕਿ ਪੁਲਿਸ ਦਾ ਲੋਕਾਂ ਨੂੰ ਇਹਨਾਂ ਲੋਕਾਂ ਨੂੰ ਡਰ ਹੀ ਨਹੀਂ ਰਿਹਾ, ਥਾਣਿਆਂ ਦੇ ਵਿੱਚ ਜਾ ਕੇ ਬੰਬ ਧਮਾਕੇ ਕਰ ਰਹੇ ਆ। ਲੋਕ ਇਸ ਸਰਕਾਰ ਤੋਂ ਜਵਾਬ ਮੰਗ ਰਹੇ ਆ। ਪਬਲਿਕ ਦੇ ਵਿੱਚ, ਸ਼ਹਿਰਾਂ ਦੇ ਵਿੱਚ ਖਾਸ ਕਰਕੇ ਬਹੁਤ ਸਹਿਮ ਦਾ ਮਾਹੌਲ ਆ ਔਰ ਲੋਕਾਂ ਨੇ ਇੱਕ ਪ੍ਰਣ ਕਰ ਲਿਆ ਵੀ ਇਹ ਸਰਕਾਰ ਨੂੰ ਇਹਨਾਂ ਇਲੈਕਸ਼ਨ ਦਾ ਵਿੱਚ ਸਬਕ ਸਿਖਾ ਦੇਣਾ ਵੀ ਤੁਸੀਂ ਲੋਕਾਂ ਨੂੰ ਜੋ ਡਰ ਦਾ ਮਾਹੌਲ ਪੈਦਾ ਕੀਤਾ ਆ, ਲੋਕ ਤੁਹਾਡੇ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੇ ਆ।
ਹਾਂਜੀ ਭਾਜੀ।
ਮੇਰਾ ਨਾਮ ਹਰਮਨਪ੍ਰੀਤ ਸਿੰਘ, ਮੈਂ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਈਸਟ ਹਲਕਾ। ਅੱਜ ਅਸੀਂ ਸਾਡੇ ਗੁਰਪ੍ਰੀਤ ਵੀਰ ਰੰਧਾਵਾ ਸਾਹਿਬ ਜੀ ਆਏ ਨੇ ਅਠਾਰਾਂ ਤੇ ਉੱਨੀ ਨੰਬਰ ਵਾਰਡ ਦੇ ਵਿੱਚ ਪ੍ਰਚਾਰ ਕਰਨ ਲਈ। ਸਰਦਾਰ ਮਹਿੰਦਰ ਸਿੰਘ ਹੋਣਾ ਦੇ ਪਤਨੀ ਤੇ ਸੰਦੀਪ ਜੀ ਦੇ ਧਰਮ ਪਤਨੀ ਜੀ ਦੋਵਾਂ ਦੇ ਖਲੋਤੇ ਨੇ, ਤੇ ਜੋ ਲੋਕਾਂ ਦਾ ਇੱਥੇ ਉਤਸ਼ਾਹ ਨਾਲ ਅੱਗੋਂ ਆਓ ਭਗਤ ਕੀਤੀ ਜਾਂਦੀ ਵੀ ਤੁਸੀਂ ਜੀ ਆਇਆਂ ਨੂੰ, ਵੀ ਤੁਹਾਨੂੰ ਵੀ ਅਸੀਂ ਝਾੜੂ ਤੋਂ ਇੰਨੇ ਅੱਕ ਚੁੱਕੇ ਹਾਂ ਵੀ ਸਾਡੇ ਜਿਹੜੇ ਐਮਐਲਏ ਇੱਥੇ ਜਿਤਾਏ ਪਿਛਲੇ ਤਿੰਨ ਸਾਲਾਂ ਤੋਂ, ਤੁਸੀਂ ਜਿਹੜੇ ਜਿਹੜੇ ਏਰੀਏ 'ਚ ਵੋਟ ਪਈ ਨਾ, ਉੱਥੇ ਜਾ ਕੇ ਪੁੱਛ ਲਓ ਵੀ ਮੈਡਮ ਆਏ ਨੇ। ਇੱਕ ਵੀ ਏਰੀਏ ਦੇ ਵਿੱਚ ਨਾ ਮੈਡਮ ਆਏ, ਨਾ ਲੋਕਾਂ ਦਾ ਹਾਲ ਪੁੱਛਿਆ। ਤੇ ਜਿਹੜੀਆਂ ਸਾਡੀਆਂ ਵੇਰਕੇ ਦੀਆਂ ਸੜਕਾਂ, ਤੁਸੀਂ ਆ ਪੁਲ ਪਾਰ ਕਰੋ, ਸੜਕਾਂ ਟੁੱਟੀਆਂ ਪਈਆਂ, ਨਾ ਕੋਈ ਡਿਵੈਲਪਮੈਂਟ, ਖਲਾਰਾ ਗੰਦ ਸਾਰੇ ਸਾਡੇ ਵੇਰਕੇ ਦੇ ਵਿੱਚ ਨਾ ਡੰਪ ਹੋਈ ਜਾਂਦੇ ਆ, ਉੱਥੇ ਡੇਅਰੀ ਦੇ ਲਾਗੇ ਸਾਰਾ ਉੱਥੇ ਗੰਦ ਦਾ ਢੇਰ ਲਾਈ ਜਾਂਦੇ ਆ। ਨਾ ਇਹ ਆਪਣਾ ਏਰੀਏ ਨੂੰ ਸਾਫ਼ ਕਰਨ ਦਾ ਆ, ਨਾ ਕੋਈ ਹਜ਼ਾਰ ਰੁਪਈਏ ਦੀਆਂ ਜਿਹੜੀਆਂ ਸਕੀਮਾਂ ਦਿੱਤੀਆਂ ਸੀ, ਕੋਈ ਸ਼ਗਨ ਸਕੀਮਾਂ ਦੇ ਵਾਅਦੇ ਕੀਤੇ, ਕੋਈ ਸਕੀਮ ਦੇ ਉੱਤੇ ਸਰਕਾਰ ਟੋਟਲ ਫੇਲੀਅਰ ਹੋਈ ਹੈ। ਸੋ ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਹੁਣ ਮਹਿੰਦਰ ਸਿੰਘ ਹੋਣਾ ਨੇ ਅੱਗੇ ਬੜਾ ਸੋਹਣਾ ਕੰਮ ਕੀਤਾ, ਇਹਨਾਂ ਨੂੰ ਫੇਰ ਅਸੀਂ ਮੌਕਾ ਦਈਏ। ਸੰਦੀਪ ਸੰਨੀ ਨੌਜਵਾਨ ਮੁੰਡਾ ਵਾ, ਇਹਨਾਂ ਨੂੰ ਮੌਕਾ ਦਈਏ ਵੀ ਅੱਗੇ ਤੋਂ ਇਹ ਸਰਕਾਰ ਨੂੰ ਪਤਾ ਲੱਗ ਜਾਵੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਅਸੀਂ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।